ਭਾਸ਼ਣ ਤਿਆਰ ਕਰਕੇ ਬੋਲ, ਅਧਿਆਪਕ ਨੇ ਸਿਮਰਤ ਨੂੰ ਜਮਾਤ ਵਿੱਚ ਕਹੇ।
ਹਾਂਜੀ ਵੰਸ਼ ਜੀ, ਕੀ ਹੋ ਰਿਹਾ?
ਕੁਝ ਨਹੀਂ, ਮੀਂਹ ਪੈ ਰਿਹਾ।
ਮੀਂਹ ਪੈ ਰਿਹਾ? ਮੀਂਹ ਆ ਗਿਆ?
ਨਹੀਂ।
ਮੀਂਹ ਆ ਗਿਆ ਵੀ ਦੋਸਤੋ, ਕਹਿੰਦੇ ਮੌਸਮ ਹੋਇਆ ਖਰਾਬ ਤੇ ਕਣੀਆਂ ਗਈਆਂ ਆ, ਤੇ ਦੇਖ ਸਕਦੇ ਹੋ ਮੌਸਮ ਗੁੜ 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 ਰੱਬ ਕਰੀ ਜਾਂਦਾ ਤੇ ਕਣੀਆਂ ਆ ਰਹੀਆਂ ਨੇ ਦੋਸਤੋ। ਮੌਸਮ ਕਾਫੀ ਖਰਾਬ ਹੋ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ ਬੱਦਲ ਪੂਰੇ ਬਣ ਗਏ ਆ ਦੋਸਤੋ। ਤੇ ਆਹ ਦੇਖੋ ਕਣੀਆਂ ਜਿਹੜੀਆਂ ਆ ਰਹੀਆਂ। ਤੇ ਵੰਸ਼ਦੀਪ ਕਰ ਰਿਹਾ ਪੜ੍ਹਾਈ, ਤੇ ਪੜ੍ਹਾਈ ਤੋਂ ਇਹਨੂੰ ਥੋੜ੍ਹੀ ਜਿਹੀ ਮਿਲੀ ਸੀ ਫੁਰਸਤ ਤੇ ਹੁਣ ਆਇਆ ਬਾਹਰ। ਹਾਂਜੀ ਸਾਹਿਬ ਜੀ, ਕੀ ਕਰ ਰਹੇ ਹੋ?
ਇੰਨੇ ਪੰਗੇ ਲੈ ਰਿਹਾ।
ਪੰਗੇ ਲੈ ਰਹੇ ਆ? ਪੰਗੇ ਨਾਲ ਲੈ। ਕਿੰਨੇ ਚਿਰ ਦੀ ਬ੍ਰੇਕ ਮਿਲੀ ਆ ਪੜ੍ਹਨ ਚੋਂ?
ਪੰਜਾਂ ਮਿੰਟਾਂ ਦੀ।
ਪੰਜਾਂ ਮਿੰਟਾਂ ਦੀ ਬ੍ਰੇਕ ਆ। ਤੇ ਦੇਖੋ ਆ ਚੁੱਕਿਆ ਇਹ, ਧੱਕੇ ਨਾਲ ਬ੍ਰੇਕ ਲੈ ਕੇ ਆਇਆ ਦੇਖੋ। ਤੇ ਕਹਿੰਦਾ ਮੈਂ ਬਾਹਰ ਮੌਸਮ ਵੇਖਣਾ, ਮੌਸਮ ਤਾਂ ਕਿਊਟ ਹੋ ਹੀ ਚੁੱਕਿਆ। ਤੇ ਦੇਖ ਸਕਦੇ ਹੋ ਤੁਹਾਡੇ ਵੀ ਕਿਤੇ ਕਿਤੇ ਮੌਸਮ ਕਿੱਦਾਂ ਦਾ ਹੈਗਾ, ਮੀਂਹ ਮੂੰਹ ਪਿਆ ਦੱਸਿਓ ਦੋਸਤੋ। ਬਣੇ ਰਹੋ ਨਾਲ ਆਪਣੇ, ਕਰਦੇ ਆਪਾਂ ਫਿਰ ਗੱਲਾਂ
ਬਾਤਾਂ।
ਰਾਤ ਦਾ ਮੌਸਮ ਦੇਖੋ ਜੀ ਕਿੱਦਾਂ, ਆਹ ਦੇਖ ਕਿੱਦਾਂ ਮੌਸਮ ਬਣਿਆ ਹੋਇਆ ਦੇਖੋ, ਚੱਲਣ ਡਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਪੈ ਰਿਹਾ, ਕੀ ਹਿਸਾਬ ਕਿਤਾਬ ਆ। ਵਲੌਗ ਬਣਾ ਰਹੇ ਦੋ ਦਿਨਾਂ ਚ ਹੀ, ਕੱਲ੍ਹ ਨੂੰ ਕਰਦੇ ਤੁਹਾਡੇ ਲਈ ਹਾਜ਼ਰ। ਲਾਈਟਾਂ ਲੂਟਾਂ ਜਗਦੀਆਂ ਨੇ ਤੇ ਹਨੇਰਾ ਹੋ ਗਿਆ ਨੇ। ਤੇ ਚਲੋ ਜੀ ਮਿਲਦੇ ਆ ਕੱਲ੍ਹ ਨੂੰ। ਸੋ ਖੁਸ਼ਖਬਰੀ ਇਹ ਹੈ ਕਿ ਅੱਜ ਹੋ ਗਏ ਸਾਰੇ
ਪੇਪਰ,
ਸਾਰੇ ਪੇਪਰ ਹੋ ਗਏ ਤੇ ਹੁਣ ਹੈਗੀਆਂ
ਛੁੱਟੀਆਂ ਛੁੱਟੀਆਂ
ਛੁੱਟੀ, ਮੌਜੇ ਮੌਜਾਂ ਮੌਜੇ ਮੌਜਾਂ। ਤੇ ਆ ਕੇ ਚੀਜ਼ਾਂ ਲੈ ਕੇ ਆਇਆ ਆ।
ਯੈ
ਦੇਖੋ ਇਹ ਵੰਸ਼ ਦਾ ਲਾਸਟ ਪੇਪਰ ਸੀਗਾ ਤੇ ਚੀਜ਼ੀਆਂ ਲੈ ਕੇ ਆਇਆ। ਤੇ ਅਜੇ ਮੈਂ ਵੈਨ ਤੇ ਲੈਣ ਚੱਲਿਆ ਸੀ ਤੇ ਪਹਿਲਾਂ ਹੀ ਆ ਗਿਆ ਜੱਟ, ਤੇ ਮੈਨੂੰ ਤੋਂ ਨਹਾਉਂਦਾ ਪਿਆ ਸੀ ਤੇ ਛੇਤੀ ਆ ਗਿਆ। ਅੱਜ ਮੈਂ ਛੇਤੀ ਤੋਂ ਆ ਗਿਆ, ਡਰਾਈਵਰ ਨੂੰ ਕਹਾ ਦੁਬਾਰਾ ਵੈਨ ਲੈ ਗਿਆ, ਮੈਂ ਦੁਬਾਰਾ ਲੈ ਕੇ ਆਉਣਾ ਜਾ ਕੇ।
ਕਿਉਂ?
ਤੇ ਚਲੋ ਹੁਣ ਨਜ਼ਾਰੇ ਆ ਫਿਰ ਅੱਜ ਤੋਂ ਵਲੌਗ ਆਪਣੇ
ਹਾਂ, ਆਉਣਗੇ।
ਧੜਾਧੜ। ਠੀਕ ਹੈ, ਚਲੋ ਆਪਾਂ ਨੂੰ ਕੱਪੜੇ ਕੁਪੜੇ ਲਾਹ ਲੈਣ ਦਾ, ਵੇਖੋ ਕੀ ਕਰੀ ਜਾਂਦਾ, ਫਿਰ ਆਪਾਂ ਕਰਦੇ ਇਹਨਾਂ ਗੱਲਾਂ ਬਾਤਾਂ ਦੋਸਤੋ। ਸੋ ਅਸੀਂ ਵੇਖ ਰਹੇ ਹਾਂ ਹਰਸ਼ ਜਗਰਾਉਂ ਉਹਨਾਂ ਦਾ ਵਲੌਗ, ਤੇ ਇੱਕ ਤੁਹਾਨੂੰ ਗੱਲ ਦੱਸਣ ਲੱਗੇ ਆ ਦੋਸਤੋ, ਇੱਕ ਸਾਡੇ ਨਾਲ ਬੜੀ ਮਾੜੀ ਹੋਈ। ਮਾੜੀ ਕੀ ਹੋਈ ਆ ਤੇ ਤੁਸੀਂ ਵੀ ਕਹੋਗੇ ਵਾਕਈ ਮਾੜੀ ਹੋਈ, ਤੇ ਤੁਹਾਨੂੰ ਦੱਸੂਗਾ ਵੰਸ਼ ਦੀ ਵੀ ਸਾਡੇ ਨਾਲ ਮਾੜੀ ਕੀ ਹੋਈ ਆ। ਦੱਸੋ ਜੀ।
ਗਾਇਸ, ਜਿਹੜਾ ਸਾਡੇ ਕੋਲ ਸਵਿਮਿੰਗ ਪੂਲ ਸੀਗਾ ਉਹ ਚੂਹਿਆਂ ਨੇ ਕਤਰਤਾ।
ਜਿਹੜਾ ਸਾਡਾ ਸਵਿਮਿੰਗ ਪੂਲ ਤੁਹਾਨੂੰ ਦਿਖਾਉਂਦੇ ਨਾ ਵਲੌਗ ਵਿੱਚ ਆਪਾਂ, ਜਿਹੜਾ ਸਵਿਮਿੰਗ ਪੂਲ ਵਿੱਚ ਆਪਾਂ ਨਹਾਉਂਦੇ ਹੁੰਦੇ ਆ, ਤੇ ਉਹ ਸਾਡਾ ਯਾਰ ਅਸੀਂ ਰੱਖ ਬੈਠੇ ਸਟੋਰ ਰੂਮ, ਸਟੋਰ ਰੂਮ ਹੀ ਰੱਖ ਬੈਠੇ।
ਸ਼ੋਰੂਮ ਚ
ਤੇ ਉੱਥੇ ਅਸੀਂ ਜਦੋਂ ਅਸੀਂ ਵੇਖਿਆ ਕਾਫੀ ਦਿਨਾਂ ਬਾਅਦ, ਤੇ ਜਿਹੜਾ ਉਹ ਕੀ ਚੂਹੀਆਂ ਨੇ ਇੰਨਾ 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 ਕਰ ਕਰਤਾ, ਕਿਸੇ ਥਾਂ ਤੋਂ ਇੰਨਾ ਕੀਤਾ ਪਿਆ, ਕਿਸੇ ਥਾਂ ਤੋਂ ਇੰਨਾ ਇੰਨਾ ਕੀਤਾ ਪਿਆ।
ਕਤਰਤਾ ਇੰਨਾ ਇੰਨਾ
ਉਹ ਤੁਹਾਨੂੰ ਦਿਖਾਉਂਦੇ ਆਪਾਂ ਥੋੜ੍ਹੇ ਟਾਈਮ ਬਾਅਦ। ਹੁਣ ਵੰਸ਼ ਦੀ ਬਣ ਗਈ ਮੈਗੀ, ਇਹ ਮੈਗੀ ਖਾਣ ਲੱਗਾ, ਤੇ ਮੈਗੀ ਖਾਣ ਤੋਂ ਬਾਅਦ ਚ ਆਪਾਂ ਤੁਹਾਨੂੰ ਜਿਹੜਾ ਹੈਗਾ ਉਹ ਦਿਖਾਉਣਾਗੇ।
ਦਿਖਾਵਾਂਗੇ।
ਵੰਸ਼ ਦੀ ਮੈਗੀ ਆ, ਜਦੋਂ ਪਾਣੀ ਪੈ ਗਿਆ ਜ਼ਿਆਦੇ, ਇਹਨੇ ਆਪ ਬਣਾਈ ਅੱਜ। ਆ ਦੇਖੋ ਥੋੜ੍ਹੀ ਜਿਹੀ ਹੋਰ ਹੀ ਤਰ੍ਹਾਂ ਦੀ ਬਣ ਗਈ ਆ। ਤੇ ਹਾਂਜੀ
ਕੋਈ ਨਾ, ਚਲੋ
ਟੇਸਟੀ ਹੋ ਗਈ। ਕਿੱਦਾਂ ਫੀਲ ਹੋ ਰਿਹਾ ਫਿਰ ਮੈਗੀ ਖਾਣ ਦਾ? ਟੇਸਟ ਬਣੀ ਕਿਵੇਂ, ਐਵੇਂ ਹੀ ਹੈ?
ਟੇਸਟੀ ਬਣੀ ਆ, ਟੇਸਟੀ ਬਣੀ ਆ।
ਹੈਂ, ਟੇਸਟੀ ਬਣੀ ਹੈ। ਤੋ ਦੋਸਤੋ, ਇਹਨੂੰ ਖਾ ਲੈਂਦੀ ਹੈ ਮੈਗੀ ਆਪਾਂ ਤੇ ਫਿਰ
ਗਾਇਸ, ਮੈਂ ਚਾਰ ਪੰਜ ਵੀ ਨਹੀਂ ਪਾਣੀ ਪਾਤਾ ਮੈਗੀ ਚ।
ਇੰਨੇ ਮੇਰੇ ਪਾਣੀ ਥੋੜਾ ਪਾਈ ਦਾ, ਨਾਲੇ ਛੋਟਾ ਪੈਕਟ ਸੀਗਾ, ਇਹ 'ਚ ਤੂੰ ਥੋੜੀ ਜਿਹੀ ਪਾ ਕੇ ਬਣਾ ਲੈਣਾ, ਥੋੜਾ ਪਾਣੀ ਪਾ ਕੇ ਬਣਾਉਣਾ ਸੀ। ਫਿਰ ਕੀ ਕੀਤਾ ਹੱਲ
ਇਹ ਕੁਝ ਨਹੀਂ ਹੁੰਦਾ, ਚੱਲਣ ਦਿੱਤਾ।
ਹੈ? ਤੈਨੂੰ ਟਾਈਮ ਬਹੁਤ ਲੱਗਦਾ ਮੇਰੇ ਹਿਸਾਬ ਨਾਲ, ਹਨਾ? ਇਸੇ ਦੋ ਤਿੰਨ ਦੋ ਮਿੰਟੇ ਬਾਅਦ ਦਸ ਮਿੰਟ ਲੱਗੇ ਦੋਸਤੋ, ਪਾਣੀ ਬਾਹਲਾ ਪਤਾ ਇਹਨੇ।
ਦਸ ਮਿੰਟ, ਦੋ ਮਿੰਟ ਕੋਈ ਨਹੀਂ ਬਾਕੀ ਤਿੰਨ ਮਿੰਟ ਲੱਗਦੇ ਆ,
ਚੱਲ ਤਿੰਨ ਮਿੰਟ ਸਹੀ, ਤੇ ਇਹਨੇ ਪਾਣੀ ਪਤਾ ਜੀ ਤੇ ਦੋ ਤਿੰਨ ਮਿੰਟ ਲੱਗਣੇ, ਉੱਥੇ ਲੱਗੇ ਦਸ ਦਸ ਮਿੰਟ ਲੱਗ ਗਏ ਜੀ।
ਪੰਜ ਦਸ ਮਿੰਟ।
ਚਲੋ ਇਹ ਮੈਗੀ ਖਾਂਦਾ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਪੂਲ ਉਹਦਾ ਕੀ ਬਣਿਆ। ਚਲੋ ਵੰਸ਼ਦੀਪ, ਇੰਜੋਏ ਯਰ ਮੀਲ।
ਤੇ ਹੁਣ ਗਾਇਸ ਆਪਾਂ ਚੱਲੇ ਆ ਉੱਤੇ, ਤੁਹਾਨੂੰ ਸਵਿਮਿੰਗ ਪੂਲ ਦੀ
ਦੋਸਤੋ, ਆਪਣਾ ਸੀਗਾ ਉਹ ਕੋਠੇ ਤੇ ਰੱਖਤਾ ਸੀਗਾ, ਕਿਉਂਕਿ ਇੱਥੇ ਸਟੋਰ 'ਚ ਤੁਹਾਨੂੰ ਦਿਖਾਵਾਂਗੇ ਸਟੋਰ 'ਚ ਕਿੱਥੇ ਪਿਆ ਸੀ। ਸਟੋਰ 'ਚ ਹੁਣ ਚੂਹੀਆਂ ਟੁੱਕ ਗਈਆਂ, ਸਾਡੇ ਦਿਮਾਗ 'ਚ ਨਿਕਲ ਗਈ ਗੱਲ ਵੀ ਉਹਨੂੰ ਥੋੜ੍ਹੇ ਉੱਚੇ ਥਾਂ ਰੱਖੀਏ ਤੇ ਆਪਾਂ ਬਾਅਦ 'ਚ ਰੱਖੀਏ ਛੱਤ ਤੇ, ਵੀ ਚਲੋ ਥੋੜ੍ਹਾ ਜਿਹਾ ਬਚ ਸਕੇ ਜਿਹੜਾ ਬਚਿਆ। ਵੈਸੇ ਤਾਂ ਫਾਇਦਾ ਨਹੀਂ ਕੋਈ, ਚਲੋ ਫਿਰ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਛੱਤ ਤੇ ਆਪਾਂ ਆ ਗਏ ਹਾਂ ਤੇ ਸੂਰਜ ਦੇਖੋ ਤੁਸੀਂ ਕਿੰਨਾ ਤੇਜ਼ ਧੁੱਪ, ਤੇ ਆਹ ਛੱਤ ਆਪਣੀ ਦੋਸਤੋ। ਬਸ ਕੋਈ ਇਹ ਵਿੱਚ ਕਰਲੇ ਕੋ ਲੈਣਾ ਹੁਣ। ਹਾਂ ਦੋਸਤੋ, ਆ ਪਿਆ ਆਪਣਾ ਪੂਲ। ਸਾਈਡ ਤੋਂ ਸਾਈਡ ਤੋਂ ਥੋੜਾ ਦਿਖਾ ਦੇ, ਦਿਖਾ ਦੇ ਭਾਈ, ਆਈ ਦਿਖਾ ਦੇ, ਪਤਾ ਲੱਗੇ ਨਾ। ਆਹ ਦੇਖੋ ਜੀ ਚੂਹੀਆਂ ਦਾ ਕੀ ਹਾਲ ਕਰਤਾ ਇਹਦਾ ਵਿਚਾਰੇ ਦਾ। ਇਹ ਆਪਣਾ ਨਵਾਂ ਵਾਲਾ ਸੀ, ਪਹਿਲਾਂ ਵੀ ਆਪਣਾ ਖਰਾਬ ਹੋ ਗਿਆ ਸੀਗਾ। ਤੇ ਆਹ ਦੇਖੋ ਥਾਂ ਥਾਂ ਤੇ ਕੱਟ ਲੱਗੇ ਇਹਦੇ, ਤੇ ਬੜਾ ਘੈਂਟ ਸੀ, ਤੁਸੀਂ ਵੇਖਿਆ ਹੀ ਹੈ ਦੋਸਤੋ ਇਹ। ਤੇ ਵੰਸ਼ ਬਹੁਤ ਨਿਰਾਸ਼ ਆ ਚੂਹੀਆਂ ਨਾਲ। ਵੰਸ਼, ਚੂਹੀਆਂ ਦਾ ਕੀ ਹਾਲ ਕਰਨਾ ਆਪਾਂ?
ਮੈਂ ਸੋਚੀ ਜੁੜੀਆਂ ਤਾੜ ਕੇ ਬੈਠਾ ਰਹੂੰਗਾ।
ਤੇ ਦੋਸਤੋ ਤੁਸੀਂ ਵੇਖ ਸਕਦੇ ਹੋ ਇਹ ਹੁਣ ਇੱਕ ਸਾਡਾ ਬੇਕਾਰ ਹੋ ਚੁੱਕਿਆ, ਕਿਉਂਕਿ ਕੱਪੜੇ ਜਿਹੜਾ ਹੈਗਾ ਇਹ ਇਹ ਜੁੜਨਾ ਵੀ ਨਹੀਂਗਾ, ਤੇ ਤਾਂ ਕਰਕੇ ਇਹ ਹੋ ਗਿਆ ਖਰਾਬ ਹੁਣ। ਤੇ ਬੜਾ ਅਫਸੋਸ ਹੋ ਰਿਹਾ ਦੋਸਤੋ, ਚੀਜ਼ ਆਪਣੀ ਹੋਈ ਖਰਾਬ। ਤੇ ਚਲੋ ਕੋਈ ਨਹੀਂ, ਵੇਖਣ ਅਗਲੇ ਗਰਮੀਆਂ। ਹੁਣ ਵੰਸ਼ ਨੂੰ ਪ੍ਰੋਮਿਸ ਕਰਨਾ ਪਿਆ, ਕੱਲ ਇਹ ਕਹਿੰਦਾ ਸੀ ਵੀ ਮੈਂ ਲੈਣਾ ਨਵਾਂ, ਤੇ ਇਹਨਾਂ ਆਪਾਂ ਗੱਲ ਵਾਅਦਾ ਕਰ ਲਿਆ ਸੀ ਆਪਾਂ ਤੈਨੂੰ ਜਿਹੜਾ ਆਉਣ ਵਾਲੀਆਂ ਗਰਮੀਆਂ 'ਚ ਤੈਨੂੰ ਨਵਾਂ ਆਪਾਂ ਹੋਰ ਲੈ ਦਾਂਗੇ ਖਰੀਦ ਕੇ। ਤੇ ਚਲੋ ਜੋ ਹੋਣਾ ਦੋਸਤੋ ਹੋ ਕੇ ਰਹਿੰਦਾ। ਉਹ ਆਪਾਂ ਨੀਚੇ ਲਾ ਚਲੇ ਥੱਲੇ, ਤਾਰਾਂ ਇੱਥੇ ਵੜਿਆ ਜਾ, ਚੱਲੀਏ ਥੱਲੇ। ਆਹ ਦੇਖੋ ਆਪਣੀ ਕੱਚੀ ਛੱਤ ਥੋੜੀ ਜਿਹੀ ਇੰਨੀ ਕਿਤੇ, ਇੱਥੇ ਦੇਖੋ ਕਿੰਨਾ ਘਾਹ ਹੋ ਚੁੱਕਿਆ। ਇਹਨੂੰ ਸਾਰੇ ਵਿੱਚ ਨਾ ਮੜੀ ਘਾਹ ਦੇ ਸੱਪ ਸਲੂਪੀਆਂ ਹੁੰਦੀਆਂ ਵਿੱਚ ਕਦੇ ਕਦੇ ਇੱਥੇ। ਉੱਥੇ ਦੀ ਬਾਲ ਜਾ ਵੜ ਦਿੰਦੀ ਆ। ਹੁਣ ਬਾਲ ਦੇਖੋ ਮੇਰੇ ਹਿਸਾਬ ਨਾਲ। ਚੱਲ ਚੱਲੀਏ ਨੀਚੇ ਚੱਲੀਏ, ਤੁਹਾਨੂੰ ਨੀਚੇ ਦਿਖਾਉਂਦੇ ਦੋਸਤੋ, ਸਟੋਰ 'ਚ ਪਿਆ ਸੀਗਾ।
ਤੁਸੀਂ ਪਤਾ ਜਾਉਂਗੇ।
ਸਾਡੀ ਪੌੜੀ ਵੀ ਬੜੀ ਖਤਰਨਾਕ ਆ, ਡਰ ਬੜਾ ਲੱਗਦਾ ਇੱਥੋਂ। ਬੱਲੇ ਦੋਸਤੋ, ਸਟੋਰ ਆਪਣਾ ਤੁਹਾਨੂੰ ਦਿਖਾ ਦਿੰਦੇ ਆ। ਸਟੋਰ ਦੇ ਵਿੱਚ ਇੱਥੇ ਰੱਖਿਆ ਸੀਗਾ ਕਿਉਂਕਿ ਜਿਹੜਾ ਵਾਧੂ ਘੱਟ ਸਮਾਨ ਸਾਰਾ ਆਪਣਾ ਇੱਥੇ ਪਿਆ ਹੁੰਦਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਥੇ ਆਪਾਂ ਫੀਡ ਪਈ ਮੱਝਾਂ ਵਾਲੀ ਤੇ ਇੱਥੇ ਆ ਚੂਹੀਆਂ ਦੇਖ ਲਓ ਕੀ ਹਾਲ।
ਰੁਕ ਜਾਓ ਆਪਾਂ, ਮੈਂ ਵੀ ਆ ਗਿਆ।
ਹਾਏ ਕਰ ਲਈ ਕਰ ਲਈ ਕਰ ਲਈ ਕਰ ਲਈ ਕਰ ਲਈ ਕਰ ਲਈ ਕਰ ਲਈ, ਕਿੱਧਰ ਗਈ?
ਆ ਦੇ ਤੁਹਾਡੇ ਸਿਰ ਉੱਤੇ,
ਹਾਏ ਕਿੱਥੇ ਆ?
ਤੁਹਾਡੇ ਸਿਰ ਉੱਤੇ ਫਿਰਦੀ ਹੈ।
ਮੈਂ ਕਿੱਥੇ ਰੱਖਿਆ ਦੱਸ ਮਾੜਾ ਜਿਹਾ। ਆਹ ਉਹ ਸਟੋਰ 'ਚ ਆਪਣੇ ਸਮਾਨ ਆ ਪਿਆ ਹੁੰਦਾ ਐਕਸਟਰਾ ਬਾਹਲਾ ਗਾਣਾ ਜਾ।
ਪਹਿਲਾਂ ਇੱਥੇ ਪਿਆ ਸੀਗਾ, ਫਿਰ ਇੱਥੇ ਰੱਖਿਆ ਟੋਕਰੇ ਵਿੱਚ।
ਹਾਂ, ਆ ਟੋਕਰੇ 'ਚ ਪਿਆ ਇਹ 'ਚ, ਫਿਰ ਟੋਕੀ ਨਹੀਂ, ਕਿਉਂਕਿ ਇਹ ਆਪਣਾ ਸਟੋਰ ਰੂਮ ਦੋਸਤੋ ਕੱਚਾ ਜਿਹੜਾ, ਤੇ ਤਾਂ ਕਰਕੇ ਇੱਥੇ ਚੂਹੀਆਂ ਦਾ ਹੈਗਾ ਟਿਕਾਣਾ।
ਹੂੰ ਭਾਜੀ
ਤੇ ਤੁਸੀਂ ਦੇਖ ਹੀ ਲਿਆ ਦੋਸਤੋ, ਤੇ ਜੇ ਕਿਸੇ ਨੂੰ ਪਤਾ ਹੋਵੇ ਵੀ ਆਪਾਂ ਉਹਨੂੰ ਕਿਵੇਂ ਜੋੜ ਸਕਦੇ ਆ ਤੇ ਸਾਨੂੰ ਦੱਸ ਦਿਓ, ਕੋਈ ਇਹਦਾ ਹੱਲ ਹੈਗਾ ਤਾਂ ਵੀ ਉਹਨੂੰ। ਵੈਸੇ ਕੱਪੜਿਆਂ ਕੱਪੜੇ ਦਾ ਕੋਈ ਮੈਨੂੰ ਲੱਗਦਾ ਜੋੜ ਵੀ ਨਹੀਂ ਹੋ ਸਕਦਾ ਕੋਈ। ਵੰਸ਼ ਕਿਵੇਂ ਕੋਈ ਹੈ ਆਈਡੀਆ ਆਪਾਂ ਉਹਨੂੰ ਕੀ ਕਰ ਸਕਦੇ ਆ?
ਟੇਪ ਲਾ ਦੋ।
ਟੇਪ ਬਣਾਉਣੀ ਖੜਨਾ ਕਿ ਟੇਪ ਲਾਈ ਤੁਸੀਂ ਆਪਾਂ ਅੱਗੇ ਆਪਾਂ ਟੇਪ ਲਾਈ ਸੀ ਦੋਸਤੋ, ਟੇਪ ਤੇ ਖੜਦਾ ਨਹੀਂ, ਪਾਣੀ ਫਿਰ ਵੀ ਲੀਕ ਹੋ ਜਾਂਦਾ।
ਆਪਾਂ ਜੀ ਪਾਪਾ ਜੀ ਇੱਕ ਇੱਕ ਚੀਜ਼ ਦਿਖਾਉਣੀ ਹੈ ਦੋਸਤਾਂ ਨੂੰ, ਆਪਾਂ ਇੱਕ ਚੀਜ਼ ਦਿਖਾਉਣੀ ਹੈ ਜੋ ਅਪਕਮਿੰਗ ਵਲੌਗਾਂ 'ਚ ਮਿਲੂਗੀ।
ਚਲੋ ਦੇਖਦੇ ਕੀ ਬਣਦਾ। ਹਾਂ ਵੰਸ਼ ਕਹਿੰਦਾ ਇੱਕ ਚੀਜ਼ ਹੋਰ ਦਿਖਾਉਣੀ ਦੋਸਤਾਂ ਨੂੰ ਅਪਕਮਿੰਗ ਵਲੌਗਾਂ 'ਚ, ਕਹਿੰਦਾ ਕੋਈ ਚੀਜ਼ ਨਵੀਂ ਲਿਆਇਆ ਕਰਨੀ ਹੈ। ਹਾਂ ਹੁਣ ਕਿਉਂਕਿ ਆ ਰਹੀ ਦੀਵਾਲੀ ਤੇ ਆ ਇਹਦੀ ਗੰਨ, ਇਹਦਾ ਬਣਾਉਣਾ ਕੀ ਦੁਬਾਰਾ ਬਣਾਉਣਾ, ਇਹ ਬਣਾਉਣ ਵਾਲੀ ਹੈ।
ਹਾਂ ਜੀ, ਆ ਇਧਰੋਂ ਟੇਢਾ ਹੋਇਆ ਪਿਆ, ਉਹ ਵੀਰੇ ਜੀ ਥੱਲੇ ਦੇਤਾ ਸੀ, ਇੱਥੋਂ ਆ ਐਂ ਕਰਾਉਣਾ ਪੈਣਾ।
ਇਹ ਪਟਾਕੇ ਚਲਾਉਣ ਵਾਲੀ ਦੋਸਤੋ ਗੰਨ ਆਪਣੀ। ਕਿਹੜਾ? ਅੱਛਾ ਸ਼ਾਹ ਟੇਢੀ, ਇਹ ਸੱਟ ਮਾਰਾ ਕੇ ਕਰਾ ਲਾਂਗੇ ਦੁਕਾਨ ਤੋਂ ਕਿਸੇ ਤੋਂ। ਦਿਖਾ ਦੇ ਅੱਗੋਂ, ਦਿਖਾ ਦੇ ਦੋਸਤਾਂ ਨੂੰ ਗੰਨ ਦਿਖਾ ਦੇ। ਆ ਦੋਸਤੋ ਦੇਖੋ ਇਹਦੀ ਗੰਨ ਪਟਾਕੇ ਚਲਾਉਣ ਵਾਲੀ, ਸੇਫਟੀ ਲਈ ਇਹ ਲੋਹੇ ਦੀ ਬਹੁਤ ਮਜ਼ਬੂਤ ਬਣੀ ਆ। ਸਾਡੇ ਦਾਦਾ ਜੀ ਹੁਣ ਸਾਨੂੰ ਬਣਾ ਕੇ ਦਿੱਤੀ ਸੀਗੀ। ਹੁਣ ਇਹ ਵੰਸ਼ ਦੇ ਵੰਸ਼ ਦੇ ਪੜਦਾਦਾ ਜੀ ਨੇ ਤੇ ਵੰਸ਼ ਦੇ ਵੀ ਹੁਣ ਕੰਮ ਆ ਰਹੀ ਹੈ ਦੋਸਤੋ।
ਮੇਰੇ ਪੜਦਾਦਾ ਜੀ ਨੇ।
ਇਹ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਇੱਥੇ ਇਹਦੇ ਵਿੱਚ ਪਟਾਕੇ ਰੱਖ ਕੇ ਇਹਦੇ ਵਿੱਚ ਤੇ ਆਪਾਂ ਚਲਾ ਲੈਂਦੇ, ਥੋੜ੍ਹੀ ਸੇਫਟੀ ਰਹਿੰਦੀ ਹੈ।
ਇਹਦੇ ਪਟਾਕਿਆਂ ਦੀ ਬੜੀ ਗੰਦੀ ਸਮੈਲ ਆਉਂਦੀ। ਮੈਂ ਇਹਦੇ 'ਚ ਬੜੇ ਬੀੜੀ ਬੰਬ ਲਾਏ,
ਇਹ ਵੰਸ਼ ਚਲਾਉਂਦਾ ਤੇ ਇਹ ਸੇਫਟੀ ਲਈ ਵਧੀਆ ਹੈਗਾ। ਤੇ ਚਲੋ ਦੋਸਤੋ,
ਇਹਦੇ 'ਚ ਬੜੇ ਬੁਲਟ ਬੰਬ ਚਲਾਏ, ਕੱਖ ਨਹੀਂ ਹੋਏ।
ਕੁਛ ਕਹਿਣਾ ਦੋਸਤਾਂ ਨੂੰ ਹੋਰ ਕੋਈ ਸੋਲਿਊਸ਼ਨ ਆ ਤਾਂ ਦੋਸਤੋ ਦੱਸ ਦਿਓ ਸਾਨੂੰ, ਸਾਡੇ ਸਵਿਮਿੰਗ ਪੂਲਾਂ ਨੂੰ ਜੋੜੀ ਕਿਵੇਂ ਕਰਨ ਜੋੜੀਏ, ਤੇ ਨਹੀਂ ਤਾਂ ਫਿਰ ਆਉਣ ਵਾਲੇ ਗਰਮੀਆਂ 'ਚ ਆਪਾਂ ਨਵਾਂ ਲੈ ਲਾਂਗੇ।
ਲੈ ਲਾਂਗੇ।
ਚਲੋ ਵੰਸ਼ ਫਿਰ ਕਰਦੇ ਵਲੌਗ the and, ਤੇ ਦੋਸਤਾਂ ਨੂੰ ਚੈਨਲ ਸਬਸਕ੍ਰਾਈਬ ਲਈ ਕਹਿ ਰਹੇ ਮਰ ਤੇਰੀ ਵਾਹ ਮੰਨਦੇ ਆ।
ਗਾਇਸ, ਚੈਨਲ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਹੋਰ ਨਵੇਂ ਇੰਟਰਸਟਿੰਗ ਵਲੌਗ ਲਿਆਉਂਦੇ ਰਵਾਂਗੇ ਤੁਹਾਡੇ ਲਈ, ਤੇ ਉਦੋਂ ਤੱਕ ਲਈ ਬਾਏ ਬਾਏ ਜੀ।
ਬਾਏ ਬਾਏ।